ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਪਿੰਡ ਛਾਜਲੀ ਦੇ ਵਿੱਚ ਖੜਿਆ ਸਹਾਰਨਾ ਪੱਤੀ 'ਚ, ਜਿੱਥੇ ਰਾਤ ਚੋਰੀ ਹੋਈ ਹੈ। ਵੀ ਨੌਂ ਵਜੇ ਹੀ ਵੜ ਗਿਆ ਚੋਰ ਅੰਦਰ। ਦੇਖ ਲਓ ਵੀ ਕਿੱਡੇ ਕਿੱਡੇ ਗੇਟ ਨੇ, ਕੰਧਾਂ ਨੇ ਕਿੱਡੀਆਂ ਕਿੱਡੀਆਂ, ਅੱਠ ਅੱਠ ਫੁੱਟੀਆਂ, ਉੱਪਰ ਦੀ ਚੜ ਗਿਆ। ਚੋਰੀ ਕੀ ਕਰਿਆ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਪੂਰੀ ਵੀਡੀਓ ਦੇਖਿਓ, ਗੱਲਬਾਤ ਵੀ ਕਰਦੇ ਆ ਵੀ ਕੀ ਚੋਰੀ ਹੋਇਆ, ਕੀ ਕਰਕੇ ਲੱਗਿਆ। ਇਹਨਾਂ ਨੂੰ ਤਾਂ ਸਵੇਰੇ ਹੀ ਪਤਾ ਲੱਗਿਆ, ਬਿਲਕੁਲ ਪਤਾ ਨਹੀਂ ਲੱਗਿਆ ਇਹਨਾਂ ਨੂੰ, ਕੋਈ ਬਿੜਕ ਨਹੀਂ ਆਈ ਵੀ ਇੰਨਾ ਵੱਧ ਗਿਆ ਕੰਮ ਜ਼ਿਆਦੇ, ਕ੍ਰਾਈਮ ਇੰਨਾ ਵੱਧ ਗਿਆ ਹੱਦ ਤੋਂ ਜ਼ਿਆਦੇ। ਪਹਿਲਾਂ ਵੀਡੀਓ ਦੇਖ ਲਓ ਪੂਰੀ।
ਇੱਥੋਂ ਦੀ ਦੇਖੀ ਇੱਥੋਂ ਦੀ ਚੱਕ
ਦੋਸਤੋ, ਸਾਡੇ ਸਾਹਮਣੇ ਗੁਰਪ੍ਰਤਾਪ ਸਿੰਘ ਸਹਾਰਨ ਜੀ ਖੜੇ ਨੇ, ਗੱਲਬਾਤ ਕਰਦੇ। ਇੱਕ ਕੀ ਕਹਦੀ ਵੀ ਮਹਿਲ ਦੇ ਨੁਮਾ ਕੋਠੀ 'ਚ ਚੋਰੀ ਹੋਈ ਹੈਗੀ। ਵੀ ਦੇਖੋ ਕੰਧਾਂ ਦੇਖੋ ਕਿੱਡੀਆਂ ਕਿੱਡੀਆਂ ਨੇ ਯਾਰ, ਚੋਰ ਨੇ ਕਮਾਲੇ ਕਰਤੀ ਵੀ ਐਡੀ ਹਿੰਮਤ ਯਾਰ। ਕੈਮਰੇ 'ਚ ਆਇਆ ਬਾਈ?
ਨਹੀਂ, ਕੈਮਰੇ 'ਚ ਅਸਲ ਨਹੀਂ ਦਿੰਦਾ ਜੀ।
ਦੀਨਾ ਨਹੀਂ?
ਦਿੰਦਾ ਨਹੀਂ।
ਚੋਰੀ ਕੀ ਕੀ ਹੋਇਆ?
ਮੱਕੀ ਹੋਈ ਹੈ ਜਾਂ ਸਰੋਂ ਹੋਈ ਹੈ।
ਬੋਰੀਆਂ
ਹਾਂ, ਬੋਰੀ ਰਾਤ ਨੂੰ ਨੌਂ ਵਜੇ।
ਵੀ ਰਾਤ ਨੂੰ।
ਨੌਂ ਵਜੇ ਲੈ ਹਿੰਮਤ ਦੇਖੋ ਚੋਰ ਦੀ। ਕਿੱਥੋਂ ਦੀ ਵੜਿਆ ਕੋਈ ਪਤਾ ਕੁਛ?
ਨਹੀਂ, ਇੱਧਰ ਦੀ ਵੜਿਆ।
ਉੱਪਰ ਦੀ।
ਹਾਂ,
ਆਹ ਦੇਖ ਲਓ ਵੀ ਉੱਪਰ ਦੀ
ਇੱਥੋਂ ਦੀ ਟੱਪ ਗਿਆ ਪਰਲੇ ਪਾਸੇ।
ਆ ਇੱਥੋਂ ਦੀ ਟੱਪ ਕੇ ਫੇਰ ਪਰਲੇ ਪਾਸੇ ਗਿਆ। ਵੀ ਦੇਖ ਸਕਦੇ ਹੋ ਵੀ ਹੈਂ, ਕਮਾਲ ਦੀ ਗੱਲ ਹੈ ਵੀ ਨੌਂ ਵਜੇ। ਆਹ ਦਿਖਾਇਓ ਬਾਈ ਜੀ ਗੁਰਪ੍ਰਤਾਪ।
ਇੱਥੋਂ ਦੀ ਟੱਪ ਕੇ ਉਰੇ ਉਤਰੇ ਇੱਥੋਂ ਦੀ ਉਰੋਂ ਉਤਰ ਕੇ ਐਂ ਜਾ ਕੇ ਉਹਨੇ ਉਰੇ
ਇਹ ਘਟਨਾ ਛਾਜਲੀ ਦੀ ਹੈ, ਛਾਜਲੀ ਰੋਜ਼ ਚੋਰੀਆਂ ਹੁੰਦੀਆਂ ਨੇ।
ਇਹ ਛਾਜਲੀ ਦੀ ਹੈ ਜੀ। ਕੱਲ ਬਾਬਾ ਭਾਈ ਮੂਲ ਚੰਦ ਤੇ ਸੀ, ਅੱਜ ਗੁਰਪ੍ਰਤਾਪ ਸਹਾਰਨ ਦੇ ਦੇਖੋ ਜੀ ਇੱਥੋਂ ਲੈ ਗਿਆ ਸਰੋਂ ਦੀਆਂ ਬੋਰੀਆਂ ਤੇ ਕਣਕ ਇਹਦੀਆਂ ਮੱਕੀ ਦੀਆਂ।
ਆਹ ਸਰੋਂ ਦੀਆਂ ਬੋਰੀਆਂ ਤੇ ਦੋ ਉਰੋਂ ਸਰੋਂ ਦੀਆਂ ਬੋਰੀਆਂ ਲੈ ਗਿਆ ਤੇ ਤਿੰਨ ਉਰੋਂ ਮੱਕੀ ਦੀਆਂ ਲੈ ਗਿਆ।
ਲੈ ਵੀ ਤਿੰਨ ਮੱਕੀ ਦੀਆਂ ਬੋਰੀਆਂ, ਦੋ ਸਰੋਂ ਦੀਆਂ।
ਇੱਥੋਂ ਫਿਰ ਐਂ ਗਿਆ ਉਹ ਜੀ, ਐਂ ਜਾ ਕੇ ਇਹਦੇ ਕੰਧ ਦੇ ਲਵੋ ਲਵੋ ਦੀ ਗਿਆ ਇੱਧਰ।
ਅੱਛਾ
ਇੱਧਰ ਦੀ ਵੀ ਨਹੀਂ ਗਿਆ, ਇੱਥੋਂ ਦੀ ਗਿਆ ਪਾਰਕ ਦੇ ਵਿੱਚ ਜੋ ਸਾਹਮਣੇ ਕੈਮਰਾ, ਉਹਨੂੰ ਪਤਾ ਸੀ ਵੀ ਕੈਮਰੇ 'ਚ ਨਾ ਜਾ।
ਅੱਛਾ, ਕੈਮਰੇ 'ਚ ਨਾ ਜਾਂ ਭੇਤੀ ਹੈ ਫਿਰ।
ਹਾਂ, ਇੱਥੋਂ ਦੀ ਜਾ ਕੇ ਜੀ ਉੱਥੋਂ ਆਹ ਘੋੜੀ ਉੱਥੇ ਲਾਈ ਪਈ ਸੀ, ਉੱਥੋਂ ਦੀ ਫਿਰ ਉਹਨੇ ਉੱਥੇ ਘੋੜੀ ਲਾਈ ਆ, ਉੱਥੋਂ ਲਾ ਕੇ।
ਅੱਛਾ, ਭਾਈ ਮੂਲੇ 'ਚ ਵੀ ਕਹਿੰਦੇ ਘੋੜੀ ਵਰਤੀ ਹੈ।
ਹਾਂ, ਇਹ ਘੋੜੀ ਚੜ ਕੇ ਉੱਥੋਂ ਦੀ ਫਿਰ ਉਹਨੇ ਉਧਰਲੇ ਪਾਸੇ ਤੁਹਾਨੂੰ ਦਿਖਾ।
ਅੱਛਾ ਅੱਛਾ, ਦੇਖ ਸਕਦੇ ਹੋ ਜੀ, ਇੱਕ ਮਿੰਟ, ਆਹ ਦੇਖੋ ਜੀ, ਆਹ ਘੋੜੀ ਵਰਤ ਕੇ ਫੇਰ ਉੱਪਰ ਦੀ ਬੋਰੀਆਂ ਡੇਕ ਕੇ ਲੱਗਿਆ ਹੈਗਾ। ਇੱਧਰ ਦੀ ਡੇਗੀਆਂ ਨੇ ਥੱਲੇ ਹੈ।
ਹਾਂ ਜੀ, ਆਹ ਖੂੰਜੇ ਵਿੱਚ ਦੀ ਉਹ ਸਾਹਮਣੇ
ਪਿਛਲੇ ਕਿੰਨੇ ਦਿਨਾਂ ਤੋਂ ਚੋਰੀਆਂ ਹੋਈਆਂ ਛਾਜਲੀ 'ਚ?
ਆਹ ਦੇਖੋ ਜੀ, ਉਰੋਂ ਦੀ ਟੱਪ ਕੇ ਬੋਰੀਆਂ ਡੇਗੀਆਂ ਨੇ ਪਰਾਂ ਪਰਲੀ ਸਾਈਡ। ਤੁਸੀਂ ਲਾ ਲਓ ਹਿਸਾਬ ਵੀ ਯਾਰ, ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਆਹ ਇੱਥੋਂ ਦੀ ਦੇਖੋ ਜੀ,
ਅਬਾਰੇ ਮੱਕੀ ਖਿੰਡੀ ਪਈ ਆ,
ਮੱਕੀ ਖਿੰਡੀ ਪਈ ਆ, ਉਹ ਵੀ ਦਿਖਾਉਨੇ ਆ।
ਉਰੇ ਘੋੜੀ ਲਾਈ ਆ ਉਹਨੇ ਇੱਥੇ, ਇੱਥੇ ਘੋੜੀ ਲਾਈ ਆ।
ਹੈ ਇੱਥੇ ਘੋੜੀ ਲਾ ਕੇ ਫੇਰ ਪਰਾਂ ਡਿੱਗਣ ਦੇਖ।
ਪਹਿਲਾਂ ਉੱਥੋਂ ਗੱਟੇ ਉਹਨੇ ਉੱਥੇ ਧਰੇ ਨੇ ਵੀ ਖੜਕਾ ਨਾ ਹੋ ਜੇ, ਉੱਥੋਂ ਕੱਲਾ ਕੱਲਾ ਗੱਟਾ ਚੱਕ ਕੇ ਉਧਰ ਟਪਾਇਆ ਉਹਨੇ।
ਹਾਂ, ਨਾ ਏਡੀ ਹਿੰਮਤ ਤਾਂ ਦੇਖ ਸਾਂ ਬਾਈ, ਕਮਾਲ ਦੀ ਗੱਲ ਹੈ ਵੀ ਅੰਦਰ ਵੜ ਕੇ ਯਾਰ।
ਹਾਂ ਹਾਂਜੀ ਹਾਂ,
ਸੋਨੂੰ ਫਿਰ ਆਪਣਾ ਗੁਰਪ੍ਰਤਾਪ ਜਮੀ ਨਹੀਂ ਪਤਾ ਲੱਗਿਆ।
ਨਹੀਂ, ਪਤਾ ਨਹੀਂ ਲੱਗਿਆ। ਦੋ ਰਹਿ ਵੀ ਗਏ ਸੀ, ਉਹ ਚੱਕ ਕੇ ਤੜਕੇ ਅੰਦਰ ਕਰੇ ਨੇ, ਉਹ ਕਰਤੇ।
ਅੱਛਾ, ਦੋ ਗੱਟੇ ਰਹਿ ਗਏ ਸੀ, ਚੱਕੇ ਨਹੀਂ ਗਏ ਉਹ ਤੋਂ।
ਦੋ ਦੇ ਚੱਕਣ ਚ ਰਹਿ ਗਏ,
ਇਹ ਪਤਾ ਹੋ ਗਿਆ ਕਨਫਰਮ ਵੀ ਇਕੱਲੇ ਹੀ ਸੀ।
ਇਕੱਲਾ ਹੀ ਸੀ, ਉਹ ਇਕੱਲਾ ਹੀ ਲੱਗਦਾ ਸੀ।
ਹਜੇ ਤਾਂ ਕੱਲਾ ਰਹਿ ਜੀ ਕੈਮਰੇ ਚ।
ਆਹ ਦੋ ਬੋਰੀਆਂ ਰਹਿ ਗਈਆਂ, ਚੱਕੀਆਂ ਨਹੀਂ ਗਈਆਂ ਉਹ ਤੋਂ। ਕਹਿ ਲੋ ਜਾਂ ਕੋਈ ਖੜਕਾ ਦੜਕਾ ਹੋ ਗਿਆ ਜਾਂ ਉਹਦਾ ਦੌ ਨਹੀਂ ਭਰਿਆ, ਦੋ ਛੱਡ ਕੇ ਭੱਜ ਗਿਆ ਤੇ ਇਸ ਤਰ੍ਹਾਂ ਦੇ।